Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ ਨੰਨੇ ਦੇ। Now let's start. Number 1 ਤੇ ਹੈ ਨਿਮੂਜ਼ਨਾ ਹੋਣਾ, ਉਦਾਸ ਹੋਣਾ। ਦੂਸਰੀ ਵਾਰ ਫੇਲ ਹੋਣ ਕਾਰਨ ਮੁਕੇਸ਼ ਲਈ ਕਈ ਦਿਨਾਂ ਤੋਂ ਨਿਮੂਜ਼ਨਾ ਹੋਇਆ ਫਿਰਦਾ ਹੈ, ਯਾਨੀ ਕਿ ਕਈ ਦਿਨਾਂ ਤੋਂ ਉਦਾਸ ਹੋਇਆ ਫਿਰਦਾ ਹੈ ਕਿਉਂਕਿ ਉਹ ਦੂਜੀ ਵਾਰ ਵੀ ਫੇਲ ਹੋ ਗਿਆ। ਨਾਨੀ ਚੇਤੇ ਆਉਣੀ, ਬਹੁਤ ਤੰਗ ਹੋਣਾ। ਜਦੋਂ ਵਿਹਲੇ ਫਿਰਦੇ ਗੁਰਨਾਮ ਨੂੰ ਦਿਹਾੜੀ ਕਰਨੀ ਪਈ ਤਾਂ ਉਸ ਨੂੰ ਨਾਨੀ ਚੇਤੇ ਆ ਗਈ। ਨੱਕ ਰਗੜਨਾ, ਮਿੰਨਤਾਂ ਕਰਨੀਆਂ। ਨਕਲ ਮਾਰਦਿਆਂ ਫੜੇ ਹਰੀ ਚੰਦ ਨੂੰ ਸੁਪਰਡੈਂਟ ਨੇ ਉਸ ਦੇ ਨੱਕ ਰਗੜਨ ਤੇ ਵੀ ਨਾ ਬਖਸ਼ਿਆ, ਯਾਨੀ ਕਿ ਨਕਲ ਮਾਰਦੇ ਜਦੋਂ ਸੁਪਰੀਡੈਂਟ ਆਉਂਦੇ ਜਿਹੜੇ ਚੈਕਿੰਗ ਕਰਨ ਵਾਲੇ, ਉਹਨਾਂ ਦੇ ਉਹਨੇ ਨੱਕ ਵੀ ਰਗੜਿਆ, ਮਾਫੀ ਮੰਗੀ ਤਾਂ ਉਹਨਾਂ ਨੇ ਉਹਨੂੰ ਨਹੀਂ ਬਖਸ਼ਿਆ। ਨੱਸ ਭੱਜ ਕਰਨੀ, ਯਤਨ ਕਰਨਾ। ਆਖਰ ਨੱਸ ਭੱਜ ਕਰਕੇ ਮੇਰਾ ਭਰਾ ਨੇ ਆਪਣੀ ਬਦਲੀ ਫਿਰੋਜ਼ਪੁਰੇ ਜਲੰਧਰ ਕਰਾ ਹੀ ਲਈ, ਯਾਨੀ ਕਿ ਫਿਰੋਜ਼ਪੁਰ ਤੋਂ ਆਪਣੀ ਬਦਲੀ ਕਿੱਥੇ ਕਰਾਈ? ਜਲੰਧਰ। 9 ਬਾਰ 9 ਹੋਣਾ, ਬਿਲਕੁਲ ਤੰਦਰੁਸਤ ਹੋਣਾ। ਮੈਂ ਦਵਾਈਆਂ ਤੇ ਬਹੁਤ ਕੀਤੀਆਂ ਪਰ 9 ਬਾਰ 9 ਹੋਮਿਓਪੈਥਿਕ ਦਵਾਈ ਨਾਲ ਹੋਇਆ ਹਾਂ, ਯਾਨੀ ਕਿ ਬਿਲਕੁਲ ਤੰਦਰੁਸਤ ਕਿਹਨਾਂ ਆਇਆ? ਹੋਮਿਓਪੈਥਿਕ ਦਵਾਈ ਨਾਲ। ਨਹੁੰਆਂ ਨਾਲੋਂ ਮਾਸ ਵੱਖ ਨਾ ਹੋਣਾ, ਰਿਸ਼ਤੇਦਾਰੀ ਨਹੀਂ ਟੁੱਟਦੀ। ਹਿੰਦੂ ਸਿੱਖਾਂ ਵਿੱਚ ਰਾਜਨੀਤੀ ਜੋ ਮਰਜ਼ੀ ਪਾੜੇ ਪਾਵੇ, ਪਰ ਨਹੁੰਆਂ ਨਾਲ ਮਾਸ ਕਦੇ ਵੀ ਵੱਖ ਨਹੀਂ ਹੁੰਦਾ। ਨੱਕ 'ਚ ਦਮ ਕਰਨਾ, ਤੰਗ ਕਰਨਾ। ਮਹਿੰਗਾਈ ਨੇ ਆਮ ਲੋਕਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਹੈ। ਨੰਬਰ 8 ਤੇ ਨੱਕ ਨਕੇਲ ਪਾਉਣੀ, ਕਾਬੂ ਕਰਨਾ। ਸ਼ਾਮਦਾਸ ਦੀ ਵਹੁਟੀ ਨੇ ਪੁੱਤਰਾਂ ਦੇ ਨੱਕ ਨਕੇਲ ਪਾ ਕੇ ਰੱਖੀ ਹੈ। ਨੱਕ ਵੱਢਣਾ, ਬਦਨਾਮੀ ਕਰਨਾ। ਸੁਨੀਤਾ ਨੇ ਗੁਆਂਢੀਆਂ ਦੇ ਮੁੰਡੇ ਨਾਲ ਦੌੜ ਕੇ ਸਾਰੇ ਪਰਿਵਾਰ ਦਾ ਨੱਕ ਵਢਾ ਦਿੱਤਾ। ਨੰਬਰ 10 ਹੈ ਨੱਕ ਰੱਖਣਾ, ਇੱਜ਼ਤ ਰੱਖਣੀ। ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਨੂੰ ਦਾਜ ਦੇ ਬਾਰੇ ਸੁਚੇਤ ਕਰਦੇ ਕਿਹਾ ਕਿ ਬਸ ਸਾਡੀ ਨੱਕ ਰੱਖ ਲਿਓ। ਨੈਕਸਟ ਹੈ ਨੰਬਰ 11th, ਨੱਕੋਂ ਠੂਹੇ ਡੇਗਣਾ, ਬਹੁਤ ਆਕੜ ਵਿੱਚ ਰਹਿਣਾ। ਰਾਮ ਸਿੰਘ ਕੋਲ ਜਦ ਦਾ ਧਨ ਆਇਆ ਹੈ, ਉਹ ਨੱਕੋਂ ਠੂਹੇ ਠੇਕਦਾ ਹੈ, ਯਾਨੀ ਕਿ ਆਕੜ ਵਿੱਚ ਹੀ ਰਹਿੰਦਾ ਹੈ। ਨੱਕ ਚਾੜ੍ਹਨਾ, ਕਿਸੇ ਚੀਜ਼ ਨੂੰ ਪਸੰਦ ਨਾ ਕਰਨਾ। ਬਲਵਿੰਦਰ ਨੇ ਨੱਕ ਚੜ੍ਹਾਉਂਦਿਆਂ ਕਿਹਾ, ਮੈਂ ਇਸ ਖੀਰ ਵਿੱਚ ਮਿੱਠਾ ਬਹੁਤ ਘੱਟ ਹੈ। ਨਹੁੰ ਅੜ ਜਾਣਾ, ਕੁਝ ਸਹਾਰਾ ਮਿਲ ਜਾਣਾ। ਜਦੋਂ ਮੇਰਾ ਕਿਤੇ ਨਹੁੰ ਅੜ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਤੈਨੂੰ ਨੌਕਰੀ ਤੇ ਲਵਾਵਾਂਗਾ। ਨੈਕਸਟ ਹੈ ਨੱਕ ਉੱਤੇ ਮੱਖੀ ਨਾ ਬਹਿਣ ਦੇਣਾ, ਅਭਿਮਾਨ ਵਿੱਚ ਕਿਸੇ ਦੀ ਪਰਵਾਹ ਨਾ ਕਰਨਾ। ਅਮਰਜੀਤ ਨੱਕ ਉੱਤੇ ਮੱਖੀ ਨਹੀਂ ਬਹਿਣ ਦਿੰਦਾ। ਨੰਬਰ 15, ਨੱਕ ਹੇਠ ਨਾ ਲਾਉਣਾ, ਜਰਾ ਵੀ ਪਸੰਦ ਨਾ ਕਰਨਾ। ਸ਼ੀਲਾ ਕਿਸੇ ਦੀ ਬਣਾਈ ਹੋਈ ਚੀਜ਼ ਨੱਕ ਹੇਠ ਨਹੀਂ ਲਿਆਉਂਦੀ। ਨੱਕ ਨਕੇਲ ਪਾਉਣੀ, ਕਾਬੂ ਕਰਨਾ। ਸਤਿੰਦਰ ਦੀ ਪਤਨੀ ਨੇ ਉਸ ਦੇ ਨੱਕ ਨਕੇਲ ਪਾਈ ਹੋਈ ਹੈ, ਯਾਨੀ ਕਿ ਉਸਨੂੰ ਸਤਿੰਦਰ ਨੂੰ ਕਾਬੂ ਕੀਤਾ ਹੋਇਆ। ਨੱਕ ਨਾਲ ਲਕੀਰਾਂ ਕੱਢਣਾ, ਤੋਬਾ ਕਰਨੀ। ਇਸਕੋ ਵੀ ਅੰਡਰਲਾਈਨ ਕਰ ਲੈਣਾ, ਠੀਕ ਹੈ। ਜਦੋਂ ਰਾਮੂ ਪਿੰਡ ਵਿੱਚ ਚੋਰੀ ਕਰਦਾ ਫੜਿਆ ਗਿਆ ਤਾਂ ਉਸ ਪੰਚਾਇਤ ਅੱਗੇ ਨੱਕ ਨਾਲ ਨਕੀਰਾ ਕੱਢ ਕੇ ਛੁੱਟਾ। ਨੱਕ ਬੁੱਲ੍ਹ ਮਾਰਨਾ, ਨੁਕਸ ਕੱਢਣਾ। ਕਮਲ ਨੂੰ ਕਿਸੇ ਦਾ ਕੀਤਾ ਕੰਮ ਪਸੰਦ ਨਹੀਂ ਆਉਂਦਾ, ਐਵੇਂ ਨੱਕ ਬੁੱਲ੍ਹ ਮਾਰਦਾ ਰਹਿੰਦਾ ਹੈ। ਨਗਾਰੇ ਦੀ ਚੋਟ ਨਾਲ ਆਖਣਾ, ਸ਼ਰੇਆਮ ਕਹਿਣਾ। ਦੁਕਾਨਦਾਰ ਨੇ ਕਿਹਾ ਕਿ ਉਹ ਨਗਾਰੇ ਦੀ ਚੋਟ ਨਾਲ ਆਖਦਾ ਹੈ ਕਿ ਉਸ ਦੀਆਂ ਚੀਜ਼ਾਂ ਵਿੱਚ ਕੋਈ ਮਿਲਾਵਟ ਸਾਬਤ ਨਹੀਂ ਕਰ ਸਕਦਾ। 20 ਨੰਬਰ ਤੇ ਨਜ਼ਰ ਚੁਰਾਉਣਾ, ਬਚ ਕੇ ਲੰਘ ਜਾਣਾ। ਬਲਵੰਤ ਨੇ ਮੇਰੇ 2000 ਰੁਪਏ ਦੇਣੇ ਹਨ। ਹੁਣ ਉਹ ਕਦੇ ਮੇਰੇ ਸਾਹਮਣੇ ਨਹੀਂ ਆਉਂਦਾ, ਸਗੋਂ ਉਹ ਮੇਰੇ ਤੋਂ ਨਜ਼ਰ ਚੁਰਾ ਕੇ ਲੰਘ ਜਾਂਦਾ ਹੈ। ਨੈਕਸਟ 21 ਤੇ ਨਬਜ਼ ਪਹਿਚਾਨਣਾ, ਸਥਿਤੀ ਨੂੰ ਪਹਿਚਾਨਣਾ। ਸਾਨੂੰ ਸਮੇਂ ਦੀ ਨਬਜ਼ ਪਹਿਚਾਨ ਕੇ ਕੰਮ ਕਰਨਾ ਚਾਹੀਦਾ ਹੈ। ਐਂਡ ਲਾਸਟ ਹੈ ਨਹੁੰਆਂ ਤੇ ਲਿਖਿਆ ਹੋਣਾ, ਚੰਗੀ ਤਰ੍ਹਾਂ ਪਤਾ ਹੋਣਾ। ਜਿੰਨੇ ਪ੍ਰਸ਼ਨ ਪੇਪਰ ਵਿੱਚ ਆਏ ਹਨ, ਉਹ ਮੇਰੇ ਨਹੁੰਆਂ ਤੇ ਲਿਖੇ ਹੋਏ ਹਨ, ਯਾਨੀ ਕਿ ਮੈਨੂੰ ਚੰਗੀ ਤਰ੍ਹਾਂ ਉਹਨਾਂ ਦੇ ਕੁਐਸਚਨ ਆਨਸਰ ਪਤਾ ਹੈ, ਠੀਕ ਹੈ। ਐਂਡ ਨੈਕਸਟ ਅਸੀਂ ਨੰਨੇ ਦੇ ਕੀਤੇ ਆ, ਉੱਥੇ ਇਹ ਨੋਟ ਕਰਨੇ ਜਿੱਥੇ ਸੈਪਰੇਟ ਕਾਪੀ ਤੇ ਅਸੀਂ ਲਗਾਏ ਆ, ਠੀਕ ਹੈ।